ਜੈ ਮਾਤਾ ਦੀ, ਜੈ ਮਾਤਾ ਦੀ। ਆਪ ਸਾਰਿਆਂ ਨੂੰ ਮਾਤਾ ਰਾਣੀ ਦੇ ਨਵਰਾਤਿਆਂ ਦੀਆਂ ਲੱਖ ਲੱਖ ਵਿਜੇ ਸਟੂਡੀਓ, ਵਿਜੇ ਸ਼ਰਮਾ, ਗੋਲਡੀ ਸ਼ਰਮਾ ਵੱਲੋਂ ਲੱਖ ਲੱਖ ਮੁਬਾਰਕਾਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ, ਸੋਮਵਾਰ 22 ਸਤੰਬਰ 2025, 7 ਅੱਸੂ। ਸਵੇਰ ਦੇ ਬਾਬਾ ਸੁਖਾਨੰਦ ਜੀ, ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਲਾਈਵ ਦਰਸ਼ਨ। ਇਹ ਉਹ ਸਥਾਨ ਹੈ ਜਿੱਥੇ ਹਰ ਭਗਤ ਦੀ ਅਰਦਾਸ ਬੇਨਤੀ ਬਾਬਾ ਜੀ ਕਬੂਲ ਕਰਦੇ ਨੇ। ਇਸ ਸਥਾਨ ਤੋਂ ਸੱਚੇ ਮਨ ਨਾਲ ਜੋ ਵੀ ਮੰਗੋਗੇ, ਬਾਬਾ ਜੀ ਉਹ ਬੇਨਤੀ ਅਰਦਾਸ ਤੁਹਾਡੀ ਹਰ ਹਾਲ ਦੇ ਵਿੱਚ ਪੂਰੀ ਕਰਨਗੇ। ਇਸ ਲਈ ਇਸ ਸਥਾਨ ਤੇ ਜ਼ਰੂਰ ਆ ਕੇ ਆਪਣੇ ਮਨ ਦੀਆਂ ਮੁਰਾਦਾਂ ਬਾਬਾ ਜੀ ਤੋਂ ਪੂਰੀਆਂ ਕਰੋ। ਬਾਬਾ ਜੀ ਬਹੁਤ ਹੀ ਭਗਤਾਂ ਤੇ ਮਿਹਰਬਾਨ ਨੇ। ਨਗਰ ਤੇ, ਇਲਾਕੇ ਤੇ ਬਾਬਾ ਮੱਠ ਜੀ ਦਾ ਹਮੇਸ਼ਾ ਹੀ ਅਸ਼ੀਰਵਾਦ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ, ਜਦੋਂ ਕੋਈ ਵੀ ਛੋਟਾ ਜਾਂ ਵੱਡਾ ਵਪਾਰ ਜਾਂ ਕੋਈ ਕੰਮ ਕਰਦਾ ਹੈ, ਸਭ ਤੋਂ ਪਹਿਲਾਂ ਉਹ ਬਾਬਾ ਜੀ ਤੋਂ ਅਸ਼ੀਰਵਾਦ ਪ੍ਰਾਪਤ ਕਰਦਾ ਹੈ। ਬਾਬਾ ਸੁਖਾਨੰਦ ਜੀ ਦੇ ਦਰਬਾਰ ਤੇ ਅਖੰਡ ਜੋਤ ਚੱਲ ਰਹੀ ਹੈ। ਜੈ ਬਾਬਾ ਮੱਠ।